ਸੋਰਠ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਸਭਨਾ ਮਰਣਾ ਆਇਆ, ਵਿਛੋੜਾ ਸਭਨਾਹਾ। ਪੁੱਛੋ ਜਾਏ ਸਿਆਣਿਆ, ਆਗੈ ਮਿਲਣ ਕੇ ਨਾਹਾ। ਜਿਨ ਮੇਰਾ ਸਾਹਿਬ ਵਿਸਰੈ, ਵੱਡੜੀ ਵੇਦਨ ਤਿਨਾਹਾ। ਭੀ ਸਾਲਾਹਿਓ ਸਾਚਾ ਸੋਏ, ਜਾ ਕੀ ਨਦਰ ਸਦਾ ਸੁਖ ਹੋਏ। ਰਹਾਉ। ਵੱਡਾ ਕਰ ਸਾਲਾਹਣਾ, ਹੈ ਭੀ ਹੋਸੀ ਸੋਏ। ਸਭਨਾ ਦਾਤਾ ਏਕ ਤੂੰ, ਮਾਣਸ ਦਾਤ ਨਾ ਹੋਏ। ਜੋ ਤਿਸ ਭਾਵੈ ਸੋ ਥੀਐ, ਰਨ ਕੇ ਰੁੰਨੈ ਹੋਏ। ਧਰਤੀ ਉਪਰ ਕੋਟ ਗੜ, ਕੇਤੀ ਗਈ ਵਜਾਏ। ਜੋ ਅਸਮਾਨ ਨ ਮਾਵਨੀ, ਤਿਨ ਨਕ ਨਥਾ ਪਾਏ। ਜੇ ਮਨ ਜਾਣੈ ਸੂਲੀਆਂ, ਕਾਹੇ ਮਿੱਠਾ ਖਾਏ। ਨਾਨਕ ਔਗਣ ਜੇਤੜੇ, ਤੇਤੀ ਗਲੀ ਜੰਜੀਰਾ। ਜੇ ਗੁਣ ਹੋਨ ਤਾ ਕਟੀਅਨ, ਸੇ ਭਾਈ ਸੇ ਵੀਰਾ। ਅੱਗੇ ਗਏ ਨ ਮੰਨੀਅਨ, ਮਾਰ ਕੱਢੋ ਬੇਪੀਰ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਮਨ ਹਾੜੀ ਕਿਰਸਾਨ।